ਅੱਜ ਪੰਜਾਬ ਦੇ ਵਿੱਚ ਜਿਹੜੀ ਕਿਸੇ ਪਾਸੇ ਫਿਰੌਤੀਆਂ ਮੰਗੀਆਂ ਜਾ ਰਹੀਆਂ, ਕੋਈ ਗੈਂਗਵਾਰ ਹੋ ਰਹੀ ਹੈ, ਕਿਸੇ ਜੋ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਆਮ ਕਤਲ ਹੋ ਰਹੇ ਹਨ, ਉੱਥੇ ਜਿਹੜਾ ਆਪਸੀ ਦੁਸ਼ਮਣੀਆਂ ਤੇ ਪ੍ਰੇਮ ਸੰਬੰਧਾਂ ਦੇ ਜਿਹੜੇ ਚੱਲਦਿਆਂ ਵੀ ਜਿਹੜੇ ਕਤਲਾਂ ਦੇ ਜਿਹੜਾ ਦਿਨੋਂ ਦਿਨ ਜਿਹੜਾ ਵਾਧਾ ਹੀ ਹੁੰਦਾ ਜਾ ਰਿਹਾ। ਇਸੇ ਤਰ੍ਹਾਂ ਹੀ ਪਿੰਡ ਕੈਲੇ ਦੇ ਵਿੱਚ, ਜੋ ਕਿ ਹਲਕਾ ਵਿਧਾਇਕ ਦਵਿੰਦਰਜੀਤ ਸਿੰਘ ਲਾਡੀ ਢੋਸ ਦਾ ਪਿੰਡ ਹੈ, ਲਾਡੀ ਢੋਸ ਦੇ ਗੁਆਂਢ ਦੇ ਵਿੱਚ ਹੀ ਇੱਕ ਇੰਦਰਜੀਤ ਸਿੰਘ ਨਾਮੀ ਨੇ ਨਾਮੀ ਵਿਅਕਤੀ ਨੇ ਆਪਣੇ ਹੀ ਦੋਸਤ ਭਰਪੂਰ ਸਿੰਘ ਦਾ ਜਿਹੜਾ ਗੋਲੀਆਂ ਮਾਰ ਕੇ ਬੇਰਹਿਮੀ ਨਾਲ ਜਿਹੜਾ ਕਤਲ ਕਰ ਦਿੱਤਾ ਗਿਆ ਸੀਗਾ। ਇਸ ਕਤਲ ਦੀ ਜਿਹੜੀ ਵਜ੍ਹਾ ਰੰਜਿਸ਼ ਆ, ਜਿਹੜੇ ਉਹ ਪ੍ਰੇਮ ਸੰਬੰਧਾਂ ਦੇ ਚੱਲਦਿਆਂ ਹੀ ਜੋ ਦੱਸੀ ਜਾ ਰਹੀ ਹੈ। ਅੱਜ ਸਾਡੇ ਨਾਲ ਜੁੜੇ ਆ ਧਰਮਕੋਟ ਦੇ ਡੀਐਸਪੀ ਜਸਵਰਿੰਦਰ ਸਿੰਘ ਤੇ ਐਸਐਚਓ ਧਰਮਕੋਟ ਇੰਸਪੈਕਟਰ ਲక్ష్ਮਣ ਸਿੰਘ। ਉਹਨਾਂ ਨਾਲ ਗੱਲਬਾਤ ਕਰਦੇ ਆ ਇਸ ਜਿਹੜਾ ਕੇਸ ਦੀ ਜਿਹੜੀ ਮੁੱਖ ਵਜ੍ਹਾ ਕੀ ਸੀਗੀ, ਉਹ ਜਿਹੜਾ ਦੋਸ਼ੀ ਹੈ ਉਹ ਫੜਿਆ ਗਿਆ ਕਿ ਹਲੇ ਪੁਲਿਸ ਦੀ ਗਿਰਫਤ ਤੋਂ ਬਾਹਰ ਹੈ।
ਗੁਰਮੇਜ ਸਿੰਘ ਵੱਲੋਂ ਜਿਹੜਾ ਬਿਆਨ ਲਿਖਾਇਆ ਗਿਆ ਸੀ, ਜੋ ਇੱਕ ਭਰਪੂਰ ਸਿੰਘ ਨਾਮ ਦਾ ਵਿਅਕਤੀ ਹੈ, ਉਸ ਦਾ ਕਤਲ ਜਿਹੜਾ ਇੰਦਰਜੀਤ ਸਿੰਘ ਸੋਨੀ ਵੱਲੋਂ ਕੈਲੇ ਪਿੰਡ ਦਾ ਉਹਨੇ ਕਰ ਦਿੱਤਾ ਗਿਆ ਸੀ। ਸੋ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਮਾਨਯੋਗ ਐਸਐਸਪੀ ਸਾਹਿਬ ਮੋਗਾ ਜੀ ਸ਼੍ਰੀ ਅਜੇ ਗਾਂਧੀ ਜੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਅਤੇ ਸਾਡੇ ਮਾਨਯੋਗ ਐਸਪੀਡੀ ਸਾਹਿਬ ਦੀ ਰਹਿਨੁਮਾਈ ਹੇਠ ਸਾਡੇ ਸਬ ਡਿਵੀਜ਼ਨ ਧਰਮਕੋਟ ਦੀਆਂ ਟੀਮਾਂ ਬਣਾਈਆਂ ਗਈਆਂ, ਜਿਸ ਦੇ ਵਿੱਚ ਕਿ ਇੰਸਪੈਕਟਰ ਲక్ష్ਮਣ ਸਿੰਘ ਨੇ ਬਹੁਤ ਵਧੀਆ ਜਿਹੜਾ ਸ਼ਲਾਘਾਯੋਗ ਕੰਮ ਕੀਤਾ ਹੈ। ਸੋ ਇਹਨਾਂ ਨੂੰ ਕੱਲ੍ਹ ਜਿਹੜੀ ਇਨਫੋਰਮੇਸ਼ਨ ਮਿਲੀ ਕਿ ਇਹ ਜਿਹੜਾ ਦੋਸ਼ੀ ਹੈ, ਇਹ ਕੜਿਆਲ ਬੱਸ ਸਟੈਂਡ ਦੇ ਨੇੜੇ ਤੇੜੇ ਕਿਤੇ ਘੁੰਮ ਰਿਹਾ। ਸੋ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਇਹਨਾਂ ਨੇ ਉੱਥੇ ਰੇਡ ਕੀਤਾ। ਰੇਡ ਕਰਕੇ ਜਿਹੜਾ ਦੋਸ਼ੀ ਹੈ ਇੰਦਰਜੀਤ ਸਿੰਘ ਸੋਨੀ, ਕੈਲੇ ਪਿੰਡ ਦਾ ਰਹਿਣ ਵਾਲਾ, ਉਹਨੂੰ ਜਿਹੜਾ ਮੌਕੇ ਤੋਂ ਗ੍ਰਿਫਤਾਰ ਕੀਤਾ। ਉਸ ਦੀ ਗ੍ਰਿਫਤਾਰੀ ਤੋਂ ਬਾਅਦ ਜਿਹੜਾ ਇਸ ਦੇ ਕਬਜ਼ੇ ਦੇ ਵਿੱਚ ਜਿਹੜਾ ਇਸਨੇ ਬੱਤੀ ਬੋਰ ਰਿਵਾਲਵਰ ਉਸ ਦਿਨ ਯੂਜ਼ ਕੀਤਾ ਸੀ ਵਾਰਦਾਤ ਸਮੇਂ, ਉਹ ਕਬਜ਼ੇ ਦੇ ਵਿੱਚ ਲਿਆ ਗਿਆ ਅਤੇ ਉਸ ਦੇ ਕਬਜ਼ੇ ਦੇ ਵਿੱਚੋਂ ਦੋ ਖੋਲ ਜਿਹੜੇ ਉਸ ਦਿਨ ਉਹਨੇ ਦੋ ਫਾਇਰ ਕੀਤੇ ਸਨ ਉਹ ਮਿਲੇ ਅਤੇ ਚਾਰ ਜਿਹੜੇ ਜਿੰਦਾ ਰੌਂਦ ਆ ਜਿਹੜੇ ਉਹ ਮਿਲੇ। ਸੋ ਇਸ ਦੀ ਇਨਵੈਸਟੀਗੇਸ਼ਨ ਜਾਰੀ ਹੈ। ਅਸੀਂ ਹੋਰ ਪੁੱਛਗਿੱਛ ਕਰ ਰਹੇ ਹਾਂ ਕਿ ਇਸ ਦੇ ਨਾਲ ਕੋਈ ਹੋਰ ਤਾਂ ਨਹੀਂ ਮਿਕਸ ਅਪ ਹੈਗਾ। ਸੋ ਉਸ ਨੂੰ ਲੈ ਕੇ ਅਸੀਂ ਅੱਜ ਇਹਦਾ ਪੁਲਿਸ ਰਿਮਾਂਡ ਲਵਾਂਗੇ। ਪੁਲਿਸ ਰਿਮਾਂਡ ਤੋਂ ਬਾਅਦ ਜਿਹੜੇ ਹੋਰ ਵੀ ਖੁਲਾਸੇ ਹੋ ਸਕਦੇ ਨੇ।
ਕਾਰਨ ਕੀ ਰਿਹਾ ਜੀ?
ਵਜ੍ਹਾ ਰੰਜਿਸ਼ ਇਹਦੇ ਵਿੱਚ ਮੈਂ ਪਹਿਲਾਂ ਵੀ ਦੱਸ ਚੁੱਕਿਆ, ਕਿਉਂਕਿ ਉੱਥੇ ਜਿਹੜਾ ਭਰਪੂਰ ਸਿੰਘ ਹੈ ਉਹਦੀ ਵਾਈਫ ਦੇ ਨਾਲ ਇਹਦੇ ਇਲਿਸਿਟ ਰਿਲੇਸ਼ਨ ਜਾਪਦੇ ਸੀਗੇ। ਸੋ ਗੁਰਮੇਜ ਸਿੰਘ ਦੇ ਬਿਆਨ ਮੁਤਾਬਕ ਵੀ ਉਹਨਾਂ ਨੇ ਇਹੀ ਲਿਖਾਇਆ ਕਿ ਉਹਦੇ ਇਹਦੇ ਨਾਲ ਕੋਈ ਰਿਲੇਸ਼ਨ ਸੀਗੇ ਅਤੇ ਇਹ ਉਸ ਨੂੰ ਭਰਪੂਰ ਸਿੰਘ ਰੋਕਦਾ ਰਹਿੰਦਾ ਸੀਗਾ। ਸੋ ਉਸਨੇ ਗੁੱਸੇ ਦੇ ਵਿੱਚ ਆ ਕੇ ਉਸ ਦਿਨ ਰਾਤ ਦੇ ਸਮੇਂ ਸ਼ਰਾਬ ਵਗੈਰਾ ਪੀਤੀ ਹੋਈ ਸੀ। ਸੋ ਤੈਸ਼ ਦੇ ਵਿੱਚ ਆ ਕੇ ਉਸਨੇ ਇਹਦੇ ਘਰ ਦੇ ਵਿੱਚ ਅੰਦਰ ਵੜ ਕੇ ਰਸੋਈ ਦੇ ਵਿੱਚ ਦੋ ਫਾਇਰ ਉਹਦੇ ਮੱਥੇ ਦੇ ਵਿੱਚ ਕੀਤੇ, ਜਿਸ ਦੇ ਨਾਲ ਇਹਦੀ ਮੌਤ ਹੋ ਗਈ। ਜੀ, ਪਹਿਲਾਂ ਇਹਦੇ ਉੱਪਰ ਕੋਈ ਐਫ ਆਈ ਆਰ ਦਰਜ ਨਹੀਂ ਹੈ। ਇਹ ਪਹਿਲੀ ਐਫ ਆਈ ਆਰ ਜਿਹੜੀ ਹੈ ਇਹਦੇ ਉੱਪਰ ਜਿਹੜੀ ਦਰਜ ਹੋਈ ਹੈ।
ਜਦ ਔਰਤ ਆ ਜਿਹੜੀ, ਉਹਦਾ ਕੋਈ ਵਿੱਚ ਅਹ, ਪਾਇਆ ਗਿਆ ਜਾਂਚ ਦੇ ਵਿੱਚ?
ਨਹੀਂ ਜੀ, ਫਿਲਹਾਲ ਅਜੇ ਤੱਕ ਇਨਵੈਸਟੀਗੇਸ਼ਨ ਦੇ ਵਿੱਚ ਉਹਦਾ ਕੋਈ ਰੋਲ ਨਹੀਂ ਅੱਗੇ ਸਾਹਮਣੇ ਆਇਆ। ਅੱਜ ਅਸੀਂ ਪੁਲਿਸ ਰਿਮਾਂਡ ਲਵਾਂਗੇ, ਇਹਦੀ ਹੋਰ ਪੁੱਛਗਿੱਛ ਕਰਾਂਗੇ। ਵਧੇਰੇ ਪੁੱਛਗਿੱਛ ਤੋਂ ਜੇ ਕੋਈ ਅੱਗੇ ਕੋਈ ਕਾਰਨ ਸਾਹਮਣੇ ਆਇਆ ਤਾਂ ਬਿਲਕੁਲ ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ।
Thank you.